ਲਾਹੌਰ ਦੇ ਸ਼ਾਪਿੰਗ ਚੱਲ ਰਹੀ ਹੈ ਇਸ ਟਾਈਮ ਅਸੀਂ ਫਿਰ ਰਹੇ ਆਂ ਪੁਰਾਣਾ ਲਾਹੌਰ ਤੇ ਇਹ ਹੈਗੀਆਂ ਸ਼ਾਲਮੀ ਮਾਰਕੀਟ ਜਿਹੜੀ ਸ਼ਾਲਮੀ ਮਾਰਕੀਟ ਹੈ ਪੁਰਾਣਾ ਲਾਹੌਰ ਦੇ ਸਾਰਾ ਸਮਾਨ ਇੱਥੋਂ ਮਿਲਦਾ ਹੈ ਜਿੰਨਾ ਵਧੀਆ ਹੈਗਾ ਤੇ ਕੀ ਕੁਝ ਲੈਣਾ ਹੈ ਉਹ ਸਾਰਾ ਕੁਝ ਅਸੀਂ ਅੱਜ ਤੁਹਾਨੂੰ ਇਸ ਵਲੌਗ ਦੇ ਰੰਗ ਦਿਖਾਵਾਂਗੇ ਜਾਨ ਤੋਂ ਪਹਿਲੇ ਇੱਕ ਯਾਨੀ ਇੱਕ ਦਿਨ ਪਹਿਲੇ ਦਾ ਵਲੌਗ ਯਾਨੀ ਜਾਨ ਤੋਂ ਪਹਿਲਾਂ ਦੀ ਸ਼ਾਪਿੰਗ ਲਾਸਟ ਸ਼ਾਪਿੰਗ ਇਹ ਜਿੰਨਾ ਵੀ ਹਾਲਾ ਦਵਾਲਾ ਨਾ ਲਾਹੌਰ ਦਾ ਇੱਥੋਂ ਤੁਹਾਨੂੰ ਦੇਖ ਕੇ ਇਹੀ ਲੱਗਦਾ ਹੈ ਜਿਵੇਂ ਵੀ ਦਿੱਲੀ ਦੇ ਚਾਂਦਨੀ ਚੌਂਕ ਜਾਗੇ ਹੋਈ ਹੈ ਤੇ ਉਹੀ ਭੱਜਾਂ ਦੌੜਾਂ ਉਹੀ ਕਾਮਕਾਰ ਉਹੀ ਰੌਣਕ ਮੇਲਾ ਬਿਲਕੁਲੀ ਚਾਂਦਨੀ ਚੌਕ ਲੱਗ ਰਿਹਾ ਜਿਵੇਂ ਰੈੱਡ ਫੋਰਟ ਆਪਣੇ ਦਿੱਲੀ ਚ ਫਿਰਦੇ ਹੁੰਦੇ ਨੇ ਓਨੀ ਭੀੜ ਭੜਕਾ ਤੇ ਇੱਥੇ ਹੁਣ ਸਭ ਤੋਂ ਪਹਿਲਾਂ ਅਸੀਂ ਸ਼ਾਪ ਤੇ ਜਾਣਾ ਜਿਹੜੀ ਤੇ ਉਹ ਜਾਣਾ ਪਰਾਂਦੇ ਵਾਲੀ ਤੇ ਲਾਹੌਰ ਦੇ ਪਰਾਂਦੇ ਜਾਂ ਪਾਕਿਸਤਾਨ ਦੇ ਪਰਾਂਦੇ ਬਹੁਤ ਮਸ਼ਹੂਰ ਹੈ ਪਰਾਂਦੇ ਲੈਣੇ ਆ ਕੁਛ ਤੇ ਉਹ ਤੋਂ ਬਿਨਾ ਜੀ ਫਿਰ ਕੁਛ ਲੋਈਆਂ ਵੀ ਲੈਣੀਆਂ ਤੇ ਉਹ ਤੋਂ ਬਿਨਾ ਫਿਰ ਕੁਛ ਕੱਪੜੇ ਲੀੜਾ ਹੋਰ ਵੀ ਖਰੀਦਣੇ ਤੇ ਉਹ ਸਾਰਾ ਕੁਛ ਜੋ ਜੋ ਹੋਊਗਾ ਤੇ ਜਾਂ ਜਿੱਥੇ ਜਿੱਥੇ ਵਧੀਆ ਮਿਲਦਾ ਉਹ ਤੁਹਾਨੂੰ ਇਥੇ ਦੇਖਣ ਨੂੰ ਮਿਲ ਜੂਗਾ ਕਿਉਂਕਿ ਵਕਾਸ ਭਾਈ ਹੁਣੀ ਸਾਰਿਆਂ ਨੂੰ ਟਾਈਮ ਇਨਾਂ ਦੇ ਨਹੀਂ ਸਕਦੇ ਹਰ ਵਾਰ ਹਨ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਆਏ ਸੇਸ ਮਾਰਕੀਟ ਚ ਅਸੀਂ ਆਹ ਚੀਜ਼ਾਂ ਖਰੀਦ ਸਕਦੇ ਹਾਂ ਲਾਹੌਰ ਨਾ ਦਿਨੇ ਖੁੱਲਾ ਹੁੰਦਾ ਹੈ ਦਿਨੇ ਭੀੜ ਘੱਟ ਹੁੰਦੀ ਹੈ ਸ਼ਾਮ ਨੂੰ ਇੱਥੇ ਬਹੁਤ ਭੀੜ ਹੁੰਦੀ ਹੈ ਤੇ ਸ਼ਾਮ ਨੂੰ ਖੁੱਲ ਜਾਂਦਾ ਲਾਹੌਰ ਜੰਨਾ ਕਿਉਂਕਿ ਰਾਤ ਨੂੰ ਆਲਾ ਦਵਾਲਾ ਲੋਕ ਬਾਹਰ ਫਿਰਦੇ ਆ ਹਮ ਇਹ ਕਿ ਬਿਗੇ ਨਾ ਭਾਂਡੀਆਂ ਵਾਲੀ ਦੁਕਾਨਾਂ ਤੇ ਲਿਆਂਦਾ ਆ ਪਰਾਂਦੇ ਆ ਆ ਗਏ ਜੀ ਪਰਾਂਦੇ ਲਾਹੌਰ ਦੇ ਮਸ਼ਹੂਰ ਇਹ ਤਾਂ ਵਾਲੇ ਵੱਡੇ ਵੱਡੇ ਆ ਨਿੱਕੇ ਪਰਾਂਦੇ ਲੈਣੇ ਆ ਸਿੰਪਲ ਪਰਾਂਦੇ ਇਹ ਪਰਾਂਦੇ ਵਾਲੀ ਦੁਕਾਨ ਹੈ ਤੇ ਇਹੋ ਜਿਹੇ ਪਰਾਂਦੇ ਹੁੰਦੇ ਮਾਰਦੇ ਨਾਲ ਲਿਸ਼ਕੋਰਾ ਦੇਖੋ ਆ ਜੇ ਲਾਈਟਾਂ ਗਈਆਂ ਨਹੀਂ ਤਾਂ ਕਹਿੰਦੇ ਹੋਰ ਵੀ ਲਿਸ਼ਕੋਰਾ ਮਾਰਦੇ ਲਾਈਟਾਂ ਗਈਆਂ ਹੋਈਆਂ ਤੇ ਨਾਲ ਹੀ ਖੁਸ਼ੀ ਕਹਿੰਦੇ ਇਹਦਾ ਵੀ ਟ੍ਰੈਂਡ ਚੱਲ ਰਿਹਾ ਅੱਜ ਕੱਲ ਕਿਹਦਾ ਇਹਦਾ ਅੱਛਾ ਆ ਗੁੱਤ ਵੀ ਨਾਲ ਹੀ ਕੀਤੀ ਹੋਈ ਆ। ਆਪਣੀ ਗੁੱਤ ਚਾਜ। ਅੱਛਾ ਗੁੱਤ ਚ ਹੁੰਦਾ ਜਾਂਦਾ ਹੈ। ਲਓ ਜੀ। ਇਹੋ ਜਾ। ਹੈਗਾ ਸਮਾਨ ਜਿਹੜਾ ਸਾਰਾ ਮਿਲਦਾ ਹੈ। ਸਾਡੇ ਇਸ ਜਿਲੀ ਵਰਤੇ ਅੰਡਰਟੇਲੋਂ ਸਾਹਿਬ। ਅੱਛਾ ਮਹਿੰਦੀ ਹੁੰਦੀ ਹੈ। ਇੱਥੇ ਦੇ ਵਿਆਹਾਂ ਦੀ ਬਈ ਮਹਿੰਦੀ ਨਹੀਂ ਦੇਖਣੀ ਰਹੀ ਸਾਡੇ ਤੋਂ ਕਹਿੰਦੇ ਮਹਿੰਦੀ ਬਹੁਤ ਮਸ਼ਹੂਰ ਹੈਗੀ। ਲੈਂਦੇ ਪੰਜਾਬ ਦੇ ਜਿਹੜੇ ਵਿਆਹ ਹੁੰਦੇ ਆ ਬੜੀ ਦੇਖਣ ਵਾਲੀ ਹੁੰਦੀ ਹੈ ਮਹਿੰਦੀ। ਤੇ ਇਸ ਤਰ੍ਹਾਂ ਕਰਕੇ ਮਹਿੰਦੀ ਦੇ ਡੈਕੋਰੇਸ਼ਨ ਦਾ ਸਾਮਾਨ ਹੈ ਸਾਰਾ ਤੇ ਜਿਵੇਂ ਵਿਆਹਾਂ ਚ ਜਿਹੜਾ ਸਾਮਾਨ ਮਿਲਦਾ ਅਸਲ ਚ ਉਹ ਇਹ ਜੀਆਂ ਦੁਕਾਨਾਂ ਸਾਰੀਆਂ ਇਹ ਦੇਖ ਲਓ ਐਡੀਆਂ ਨਿੱਕੇ ਨਿੱਕੇ ਛੋਟੀਆਂ ਛੋਟੀਆਂ ਗਲੀਆਂ ਤੇ ਜਿੱਥੇ ਅਸੀਂ ਹੁਣ ਤੁਰੇ ਫਿਰਦੇ ਆ ਇਕੱਲਾ ਬੰਦਾ ਤਾਂ ਆ ਹੀ ਨਹੀਂ ਸਕਦਾ ਗਵਾ ਚੋਂ ਹੀ ਗਵਾ ਚੋਂ ਹੁਣ ਚੱਲਿਆ ਅਸੀਂ ਲੋਈਆਂ ਲੈਣ ਦੇ ਲਈ ਚਾਦਰਾਂ ਵਾਲੀ ਦੁਕਾਨ ਤੇ ਤੇ ਉਹ ਦੇਖਣੀਆਂ ਨੇ ਕੁਛ ਤੇ ਪੰਜ ਚਾਰ ਕਿਉਂਕਿ ਬੰਦੇ ਬਾਹਲੇ ਸੀ ਯਾਰ ਆ ਲੈ ਆ ਦੋ ਮੈਨੂੰ ਆ ਲੈ ਆ ਦੋ ਮੈਨੂੰ ਆ ਲੈ ਆ ਦੋ ਹੈ ਸਾਰਿਆਂ ਨੂੰ ਮੈਂ ਕਹਿਆ ਸਾਰਿਆਂ ਨੂੰ ਲੈ ਕੇ ਜਾਣਾ ਪਈਏ ਤੇ ਫਿਰ ਰੱਖ ਫਿਰ ਤਾਂ ਟਰੱਕ ਚਾਹੀਦਾ ਟਰੱਕ ਕਰਾ ਲਾਂਗੇ ਕਪੂਰਾ ਟਰੱਕ ਭੇਜਣਾ ਪੈਣਾ ਤੇ ਹੁਣ ਅਸੀਂ ਜਾਣਾਗਾ ਨਵਾਬ ਬਾਜ਼ਾਰ ਤੇ ਜਿਹੜਾ ਨਵਾਬ ਬਾਜ਼ਾਰ ਹੈ ਉਹ ਚਾਦਰਾਂ ਲਈ ਲੋਈਆਂ ਲਈ ਤੇ ਸਾਰੇ ਕਾਸੇ ਲਈ ਮਸ਼ਹੂਰ ਹੈਗਾ ਤੇ ਜਾਂ ਸ਼ਾਲ ਜਿਵੇਂ ਹੁੰਦੇ ਓਏ ਇਹ ਸ਼ਾਲ ਵਗੈਰਾ ਸਾਰਾ ਉੱਥੋਂ ਮਿਲਦਾ ਹੈ ਦੇਖੋ ਨਿੱਕੀਆਂ ਨਿੱਕੀਆਂ ਗਲੀਆਂ ਤੇ ਛੋਟੀਆਂ ਛੋਟੀਆਂ ਦੁਕਾਨਾਂ ਤੇ ਤਾਂ ਇਹਨੂੰ ਹੋਲ ਸੇਲ ਦਾ ਕੰਮ ਕਹਿੰਦੇ ਨੇ ਸਾਰਾ ਹੋਲ ਸੇਲ ਇੱਥੇ ਮਿਲਦਾ ਹੈਗਾ ਬੜਾ ਕੁਝ ਸਿੱਖਣ ਨੂੰ ਮਿਲੂਗਾ ਤੁਹਾਨੂੰ ਆਹ ਵਲੌਗ ਚ ਵੀ ਲਾਹੌਰ ਤੇ ਜਿਹੜੀ ਸ਼ਾਪਿੰਗ ਆ ਉਹ ਕਿੱਥੋਂ ਹੋ ਸਕਦੀ ਹੈਗੀ ਕਿਹੜੀ ਕਿਹੜੀ ਕੁਆਲਿਟੀ ਲਈ ਜਾ ਸਕਦੀ ਹੈਗੀ ਤੇ ਉਹ ਸਾਰਾ ਕੁਝ ਨਾਲ-ਨਾਲ ਤੁਹਾਨੂੰ ਦੱਸਦੇ ਰਹਿਣਾ ਜੋ-ਜੋ ਲੈਣਾ ਨਾਲ-ਨਾਲ ਦੱਸਦੇ ਰਹਿਣਾਗਾ ਪ੍ਰਾਈਸ ਦਾ ਨਾ ਕਈ ਵਾਰੀ ਦੁਕਾਨਦਾਰ ਮਨਾ ਕਰ ਦਿੰਦੇ ਕਹਿੰਦੇ ਦੱਸਿਆ ਨਾ ਕਰੋ ਫਿਰ ਬਾਕੀ ਕਸਟਮਰ ਆ ਕੇ ਸਾਡੇ ਨਾਲ ਬਹਿਸ ਕਰਨ ਲੱਗ ਜਾਂਦੇ ਆ ਜਾਂ ਇਹ ਵਕਾਸ ਭਾਈ ਦੀ ਜਾਣ ਪਛਾਣ ਹੈ ਥੋੜਾ ਜਿਹਾ ਘੱਟ ਲਾ ਦਿੰਦੇ ਆ ਅੱਛਾ ਮੈਨੂੰ ਇਹ ਲੱਗ ਰਿਹਾ ਵੀ ਇੱਥੇ ਅ ਚਲੋ ਹੁਣ ਤਾਂ ਥੋੜਾ ਜਿਹਾ ਸ਼ਾਮ ਹੈ ਰਾਤ ਹੈ ਦਿਨੇ ਵੀ ਇੱਥੇ ਸੂਰਜ ਦੀ ਕਿਰਨ ਨਹੀਂ ਆਉਂਦੀ ਹੋਊਗੀ ਇਹਨਾਂ ਅੰਦਰ ਹੈ ਜਮੇ ਧੁੱਪ ਦਾ ਇੱਕ ਕਿਣਕਾ ਵੀ ਨਹੀਂ ਲੱਗਦਾ ਹੋਊਗਾ ਇੱਥੇ ਮੈਂ ਗੱਲ ਕਰਦਾ ਜੀ ਮੈਂ ਕਿਹਾ ਇੱਥੇ ਧੁੱਪ ਨਹੀਂ ਆਉਂਦੀ ਹਣੀ ਵਾਕਈ ਨਹੀਂ ਆਉਂਦੀ ਹਣੀ ਹੈ ਲਗਭਗ ਮੋਰ ਥੈਨ 25000 ਸ਼ਾਪਸ ਨੇ ਸਿਰਫ ਕਿੰਨੀਆਂ 25000 ਤੋਂ ਜ਼ਿਆਦਾ 25000 ਦੁਕਾਨਾਂ ਇੱਥੇ ਉਹ ਥੋੜੀ 25000 ਦੁਕਾਨ ਬਾਈ ਕਹਿੰਦੇ ਇੱਥੇ ਕੱਪੜੇ ਦੀ ਹੈ ਸਿਰਫ ਛੋਟੀ ਛੋਟੀ ਦਾ ਹਿਸਾਬ ਲਾ ਲਓ ਸਹੀ ਗੱਲ ਆ ਯਾਰ ਸਮੀ ਬੱਸ ਕਰੋ ਐਨਾ ਭੁਜਾ ਰਹੇ ਹਾਂ ਯਾਰ ਕਹਿੰਦੇ ਆਗੇ ਆਗੇ ਦੋ ਦੁਕਾਨਾਂ ਹੋਰ ਤਿੰਨ ਦੁਕਾਨਾਂ ਹੋਰ ਐ ਕਿ ਕਿ ਭੁਜਾਈ ਫਿਰਦੇ ਆ ਲਰਸਨ ਗਲੀਆਂ ਯਾਦ ਰੱਖ ਲਿਓ ਹੁਣ ਕਿੱਥੇ ਕਿੱਥੇ ਆ ਬਾਈ ਕਿਹੜਾ ਬਾਜ਼ਾਰ ਆ ਇਹ ਨਵਾਬ ਬਾਜ਼ਾਰ ਕਿਹੜਾ ਜੀ ਨਵਾਬ ਬਾਜ਼ਾਰ ਨਵਾਬ ਬਾਜ਼ਾਰ ਪਹੁੰਚ ਗਏ ਮੈਨੂੰ ਲੱਗਦਾ ਬਾ ਮੈਨੂੰ ਯਕੀਨ ਨਹੀਂ ਹੈਗਾ ਤੁਹਾਡੇ ਤਾਂ ਇੰਨਾ ਤੋਰ ਲਿਆ ਤੁਸੀਂ ਓਕੇ ਆ ਨਵਾਬ ਬਾਜ਼ਾਰ ਪਹੁੰਚ ਗਏ ਜੀ ਕਹਿੰਦੇ ਦੁਕਾਨਾਂ ਹੀ ਬੰਦ ਹੋਣ ਲੱਗੀਆਂ ਓ ਵਾਹ ਕੀ ਬਾਤ ਆ ਯਾਰ ਆ ਸੋਹਣਾ ਹੈ ਨਾ ਇੱਥੇ ਆ ਕੇ ਖੁੱਲ ਗਿਆ ਕੰਬੂਰਾ ਸੂਟ ਤਾਂ ਖੁਸ਼ੀ ਵਾਕਈ ਸੋਹਣਾ ਕੁੜੀਆਂ ਦੀ ਨਜ਼ਰ ਪਤਾ ਨਹੀਂ ਇੰਨੀ ਬਾਜ਼ਾਰ ਕੀ ਅੱਖਾਂ ਤਾਂ ਹੁੰਦੀਆਂ ਦੂਰੋਂ ਹੀ ਪੈ ਜਾਂਦੀ ਹੈਗੀ 벨ਵੈਟ ਤੇ ਸੂਟ 벨ਵੈਟ ਦਾ ਸੂਟ ਹੈ ਲੈਣ ਲੋਈਆਂ ਆ ਇਹ ਖੁਸ਼ੀ ਵਾਲੀ ਸ਼ਾਪਿੰਗ ਪਹਿਲਾਂ ਹੋ ਗਈ ਸੀ ਸਾਰੀ ਇਹ ਤੱਕਾ ਜੀ ਇਹ ਤੱਕਾ ਇਹ ਤੱਕਾ ਇੱਕ ਪੁਣੇ ਵੀਰੇ ਇਦਾਂ ਦੀ ਕੋਈ ਗੱਲ ਨਹੀਂ ਤੂੰ ਸੂਟ ਲੈ ਕੇ ਦੇ ਮੈਂ ਜੀ ਸੂਟ ਲੈ ਦਵਾ ਚੁੱਕਿਆ ਘੱਟੋ ਘੱਟ 50 ਕ ਦਵਾ ਚੁੱਕਿਆ ਲੱਭ ਗਿਆ ਲੱਭ ਗਿਆ 50 ਕ ਦਵਾ ਚੁੱਕਿਆ ਵਿਕਾਸ ਭਾਈ ਸੂਟ ਆਪਾਂ ਕਿੰਨੇ ਕ ਲੈ ਲੈ ਨਾ ਨਾ ਮੈਂ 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 ਇੱਕ ਮਿੰਟਾ ਨਾ ਚਲ ਪੈਸਿਆਂ 'ਚ ਦੱਸ ਦੋ ਆਪਾਂ ਕਿੰਨੇ 2.5 ਲੱਖ ਦੀ ਤੇ ਤਿੰਨਾਂ ਕੁ ਘੰਟਿਆਂ ਦੇ ਵਿੱਚ ਕੀਤੀ ਸੀ ਅਸੀਂ ਉਹ ਉਸ ਤੋਂ ਪਹਿਲੇ ਖੱਬੇ ਸੱਜੇ ਉਹ ਇਹ ਕਾਊਂਟ ਨਹੀਂ ਹੋਈ ਅ ਮੈਂ ਮੈਂ ਝੂੜਨੇ ਬੋਲੇ 2.5 ਲੱਖ ਦੇ ਤਾਂ ਸੂਟ ਲੈ ਲੈ ਮੇਰੇ ਕੰਡੀ ਦੇ ਨਹੀਂ ਹੈਗੇ ਉਹ ਸਾਰਿਆਂ ਲਈ ਲੈਣੇ ਲੱਭ ਗਈ ਦੁਕਾਨ ਅਸੀਂ ਗੱਲਾਂ-ਗੱਲਾਂ ਤੇ ਅੱਗੇ ਆ ਗਏ ਚਲੋ ਜੇ ਕਹਿੰਦੇ ਕੁੜੀਆਂ ਨਾਲ ਸ਼ਾਪਿੰਗ ਕਰਨੀਆਂ ਫਿਰ ਸਵੇਰ ਦੇ 10 ਤੋਂ ਲੈ ਕੇ ਰਾਤ ਦੇ 10 ਵੀ ਘਟ ਪੈ ਜਾਂਦੇ ਆ ਬੰਦਿਆਂ ਨਾਲ ਕਰਨੀਆਂ 10 ਮਿੰਟ ਵੀ ਬਹੁਤ ਹੈ ਐ ਐ ਹੋ ਜਾਂਦੀ ਹੈ ਸ਼ਾਪਿੰਗ ਬਾਈ ਇੱਕ ਗੱਲ ਯਾਦ ਰੱਖਿਓ ਵੀ ਘਰ ਵਾਲੀ ਨਾਲ ਲਾਹੌਰ ਨਹੀਂ ਆਉਣਾ ਤੇ ਜੇ ਜੇ ਆਉਂਗੇ ਤਾਂ ਫਿਰ ਖੁੱਲੇ ਖੁੱਲੇ ਕਫੇ ਲੈ ਆਇਓ ਇੱਕ ਇਹ ਚਲੋ ਤਾਂ ਕਹਿਣ ਜੀ ਵਾਦਾ ਹੁੰਦਾ 2.5 ਲੱਖ ਆਪਣਾ ਤਾਂ ਕਿੰਨਾ ਕੁ ਬਣਦਾ ਕਿੰਨਾ ਕੁ ਬਣਿਆ 1.20 ਬਣਿਆ ਉਹ 2.5 ਘੰਟਿਆਂ ਦੀ ਯਾਰ 2.5 ਲੱਖ 2.5 ਘੰਟੇ ਜੋੜਿਆ ਆ ਬੰਦਾ ਗਵਾਹ ਹੈ ਝੂਠ ਨਹੀਂ ਬੋਲਦਾ ਨਹੀਂ ਜੀ ਅੱਦੇ ਸੂਟ ਮੇਰੇ ਨੂੰ ਅੱਦੇ ਦੇਣ ਲੈਣਾ ਦੱਸੋ ਸੱਚ ਦੱਸੋ ਜਿਹੜਾ ਪਲਾਨ ਹੋਵੇ ਹਾਂ ਤੇ ਉਸ ਹਿਸਾਬ ਨਾਲ ਵੇਖ ਲਓ ਕੋਈ ਮੰਨ ਲਓ ਕੋਈ 10000 ਡਾਲਰ 1000 ਡਾਲਰ ਪਰ ਡੇ ਦੇ ਹਿਸਾਬ ਨਾਲ ਅੱਛਾ ਆ ਆ ਕੀ ਸ਼ਾਪ ਆ ਆ ਕੀ ਦੁਕਾਨ ਸ਼ਾਲ ਲੈਣੇ ਹੁਣ ਤੁਸੀਂ ਲੋਹਾਂ ਲੈਣੀਆਂ ਹੁਣ ਜੁੱਤੇ ਲੱਗ ਜਾਣਾ ਪੈਣਾ ਜੀ ਇਹ ਜੁੱਤ ਅੱਛਾ ਸ਼ਾਲ ਲੈਣੇ ਆ ਲੋਹਾਂ ਲੈਣੀਆਂ ਇਹਨਾਂ ਨੂੰ ਫੜ ਲਿਓ ਇਹ ਇਹ ਇਹਨਾਂ ਨੂੰ ਦਿਖਾ ਦਿਓ ਸਾਰੇ ਕਿਤੇ ਇਹਨਾਂ ਦਾ ਨਾਮ ਚੱਲਦਾ ਹੈ। ਅੱਛਾ ਤੇ ਇਹ ਲੋਈਆਂ ਦੀ ਦੁਕਾਨ ਸਭ ਤੋਂ ਵਧੀਆ ਤੇ ਸਭ ਹਾਂਜੀ ਵਿਕਾਸ ਭਾਈ ਵਧੀਆ ਦੁਕਾਨ ਸਭ ਤੋਂ ਵਧੀਆ ਦੁਕਾਨ ਟਾਪ ਹਾਂਜੀ ਤੁਸੀਂ ਕੀ ਦਿਖਾ ਰਹੇ ਹੋ ਇਹ ਸਿੱਧੂ ਮੂਸੇਵਾਲੇ ਦਾ ਮੁੰਡਾ ਫੈਨ ਹੈ? ਹਾਂਜੀ ਦੱਸੋ ਜੀ ਅੱਛਾ ਇਹ ਕੀ ਹੈ? ਲੋਈ ਚੱਤੇ ਇਹ ਲੋਈ ਇਹ ਲੈ ਲਈ ਸੀ ਪਿਛਲੇ ਸਾਲ ਇਹ ਭਾਈ ਇਹ ਜਿਹੜੀ ਮੈਂ ਬੰਨੋ ਦਾ ਨਾਮ ਲੈਂਦਾ ਸੀ ਨਾ ਲਾਹੌਰ ਦੀ ਸਭ ਤੋਂ ਮਸ਼ਹੂਰ ਲੋਈ ਇਹ ਹੁੰਦੀ ਹੈ ਇਹਨੂੰ ਬੋਲਿਆ ਜਾਂਦਾ ਬੰਨੋ ਤੇ ਬੰਨੋ ਹੈ ਨਾ ਇਹ ਬੰਨੋ ਜੀ ਠੀਕ ਹੈ ਬੰਨੂ ਲੋਈ ਕਹਿੰਦੇ ਨੇ ਬੰਨੋ ਲੋਈ ਕਹਿੰਦੇ ਆ ਇਹ ਬੜੀ ਕਮਾਲ ਦੀ ਹਾਂਜੀ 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 ਆ ਲੈਣੀ ਆ ਪਾਸਲ ਜੇ ਇਹਦੇ ਚ ਲੈਣਾ ਨੇ ਦੇਖੋ ਪਹਿਲਾਂ ਵਾਲੀ ਆਏ ਨਹੀਂ ਸੀ ਤੇ ਦੂਜੇ ਚਾਰ ਰੰਗ ਦੇਖੋ ਇਹਦਾ ਕਲਰ ਕੰਟਰਾਸਟ ਕਿੰਨਾ ਸੋਹਣਾ ਇਹ ਚੀਜ਼ਾਂ ਲੈਣੀਆਂ ਜੀ ਅਸੀਂ ਇਹ ਲੋਈਆਂ ਲੈਣੀਆਂ ਟਾਈਮ ਘਟਾ ਸਾਡੇ ਕੋਲ ਫਟਾਫਟੀ ਲੈਣੇ ਪੂਰੀ ਲੋਈਆਂ ਦੀ ਦੁਕਾਨ ਹੈਗੀ ਇਹ ਇਹ ਲਓ ਜੀ ਫਰੂਟ ਚਾਟ ਆ ਗਈ ਜਿਹੜਾ ਬੰਦਾ ਇਹਨਾਂ ਕੋਲੇ ਦੁਆਰਿਆਂ ਦਾ ਅਦਰਮਾਨ ਬੜਾ ਕਰਦੇ ਆ ਇਹ ਕਿਉਂ ਜੀ ਆਦਰਮਾਨ ਖੁੱਲ ਕੇ ਕਰਦੇ ਆ ਖੁੱਲ ਕੇ ਸਾਡੀ ਸੇਵਾ ਤੇ ਆ ਆ ਗਈ ਜੀ ਸਾਡੀ ਲੋਈ ਜਿਹੜੀ ਅਸੀਂ ਐਤ ਕਾਂ ਲੈ ਕੇ ਜਾਣੀ ਦਿਖਾਏ ਉੱਪਰ ਨੂੰ ਕਰਕੇ ਮੜੀ ਜੀ ਲਓ ਬਿਸਮਿਲਲਾ ਕਿਹੜੀ ਹੈ ਇਹ ਲਓ ਜੀ ਸਵਾਤ ਜੀ ਜੀ ਸਵਾਤੀ ਸਵਾਤੀ ਲੋਈ ਆ ਕਹਿੰਦੇ ਸਵਾਤ ਤੇ ਸੁਗਾਤ ਹੈ ਹੈ ਸਵਾਤ ਤੇ ਸੁਗਾਤ ਜੀ ਜਿਹੜੀ ਇਹ ਲੋਈਆ ਨਾ ਭਾਈ ਇਹ ਸਭ ਤੋਂ ਮਹਿੰਗੀ ਲੋਈਆ ਹੈ ਲਾਹੌਰ ਦੀ ਪਾਕਿਸਤਾਨ ਦੀ ਸਭ ਤੋਂ ਮਹਿੰਗੀ ਹੈ ਜੀ ਹਾਂਜੀ ਬੰਨੋ ਹਾਂਜੀ ਤੇ ਸਾਨੂੰ ਇੱਕ ਦੋ ਪੰਜਾਬੀ ਆਪਣੇ ਸਿੰਗਰਾਂ ਦੇ ਪੰਜਾਬ ਦੇ ਨੇ ਫੋਨ ਆਏ ਸੀ ਉਹਨਾਂ ਵਾਸਤੇ ਲੈ ਕੇ ਜਾਣੀ ਹੈ ਤੁਹਾਨੂੰ ਦਾ ਬੜੇ ਫੋਨ ਆਏ ਭਾਈ ਬੜਾ ਪਸੰਦ ਕਰਦੇ ਨੇ ਲਾਹੌਰ ਉਹਨੂੰ ਹਰੇਕ ਦਾ ਜੀ ਕਰਦਾ ਭਾਈ ਦੇ ਦਿਓ ਜੀ ਦੇਖਦੇ ਆ ਦੋ ਲੈਣੀਆਂ ਕਿ ਤਿੰਨ ਲੈਣੀਆਂ ਇਹ ਲੈ ਕੇ ਜਾਣੀਆਂ ਜੀ ਭਾਈ ਸਾਹਿਬ ਮੇਰੇ ਤੋਂ ਭੁਗਲ ਏ ਮੁੰਡਾ ਕਹਿੰਦਾ ਜੀ ਕਹਿੰਦਾ ਤਸਵੀਰ ਲਾਓ ਤੁਹਾਡੇ ਨਾਲ ਤੇ ਚੈਨਲ ਤੇ ਚਾੜੋ ਮੈਂ ਕਿਹਾ ਵੀ ਚੈਨਲ ਤੇ ਚੜ ਗਿਆ ਹੁਣ ਤੂੰ ਜਦੋਂ ਨੂੰ ਅਸੀਂ ਅਗਾਹ ਨੂੰ ਆਵਾਂਗੇ ਇਨਸ਼ਾਅੱਲਾ ਪਤਾ ਨਹੀਂ ਕਦੋਂ ਗੇੜਾ ਲੱਗੂਗਾ। ਮੁੱਸੀ ਵਾਲੇ ਦੇ ਗਾਣੇ ਚੱਲਣਗੇ। ਸਿੱਧੂ ਮੁੱਸੀ ਵਾਲੇ ਦੇ ਗਾਣੇ ਚੱਲਦੇ ਆ? ਹਾਂਜੀ। ਕਿਹੜਾ ਗਾਣਾ ਆਉਂਦਾ ਫਿਰ ਉਹ ਸੁਣਾ ਦੇ ਹੁਣ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਜੀਵ ਆਖਦੀ ਤੇਰੇ ਹੁੱਡ ਦੇ ਮੁੰਡੇ ਮੈਨੂੰ ਵੋਟ ਮਾਰਦੇ। ਹੂੰ। ਤੇਰੇ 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 ਸ਼ਹਿਰ ਦੀ ਪੁਲਿਸ ਮੈਨੂੰ ਥੀਫਾ ਆਖਦੀ ਤੇਰੇ ਸ਼ਹਿਰ ਦੀ ਸਹੀ ਦੀ ਪੁਲਿਸ ਮੈਨੂੰ ਜੀਵ ਆਖਦੀ ਤੇਰੇ ਹੁੱਡ ਦੇ ਮੁੰਡੇ ਮੈਨੂੰ ਵੋਟ ਮਾਰਦੇ। ਵੋਟ ਮਾਰਦੇ, ਗਾਟ ਮੰਨਦੇ। ਬੋਲੋ ਨਾ ਚੱਲਦਾ ਨਹੀਂ ਆਉਂਦਾ। ਚੱਲ ਕੋਈ ਗੱਲ ਨਹੀਂ। ਬੰਦਾ ਫੈਨ ਤਾਂ ਹੈਗਾ। ਤੇ ਸਿੱਧੂ ਮੂਸੇ ਵਾਲਾ ਕਹਿੰਦਾ ਸੱਚ ਕਹਿ ਗਿਆ ਜਿਹੌਂਦਾ ਹੀ ਅਮਰ ਹੋ ਗਿਆ ਉਹ ਗੱਲ ਹੈ ਤੇ ਸੱਚੀ ਹੋ ਗਈ ਗੱਲ ਖੁਸ਼ ਹੈ ਹੁਣ ਚੱਲ ਖੁਸ਼ ਹੈ ਭਾਈ ਹੁਣ ਲੋਹਾਂ ਲੈ ਲੀਆਂ ਫੋਟੋ ਹੋ ਗਈ ਲਾਈਫਟਾਈਮ ਦੀ ਮੈਮਰੀ ਬਣ ਗਈ ਤੇ ਇਧਰ ਭਾਜੀ ਇਹ ਲਾਸਟ ইয়ার ਇਹ ਮਿਲੇ ਸੀ ਆਜੋ ਜੀ ਹਾਜ਼ਰੀ ਲਵਾ ਦਿਓ ਥੋੜੀ ਜੀ ਜਨਾਬ ਆਜੋ ਪਿਛਲੇ ਸਾਲ ਇਹਨਾਂ ਨੇ ਆ ਇਹ ਮਲੇ ਸੀ ਮਹਿਮਾਨ ਆ ਸੀ ਜੀ ਮਹਿਮਾਨ ਹਾਂ ਚਲੋ ਫਿਰ ਜਿਹੜਾ ਜਿੰਨੇ ਹੁਣ ਬੰਦੇ ਸਾਡੇ ਕੋਲੇ ਆਉਣਗੇ 10% ਸਾਨੂੰ ਕੱਟ ਕੇ ਇੰਡੀਆ ਮਾਰੀ ਜਾ ਮਜ਼ਾਕ ਕਰਦਾ ਸਾਨੂੰ ਹੀ ਡਿਸਕਾਊਂਟ ਕਰ ਦੋ ਇੰਨੀ ਬਹੁਤਾ ਫਿਕਸ ਪ੍ਰਾਈਸ ਹੈ ਇਹਨਾਂ ਦੇ ਰੇਟ ਲਈ ਆ ਕੇ ਲੜਿਓ ਨਾ ਇਹਨਾਂ ਨਾਲ ਲੈ ਬਈ ਲਿਫਾਫੇ ਭਰੀ ਜਾਨੇ ਤੇ ਤੁਰ ਹੀ ਜਾਨੇ ਆ ਤੇ ਹੁਣ ਅਸੀਂ ਇਸ ਤੋਂ ਬਾਅਦ ਜਾਣਾਗਾ ਜੁੱਤੀ ਵਾਲੀ ਮਾਰਕੀਟ 'ਚ ਜੁੱਤੀਆਂ ਵੀ ਲੈਣੀਆਂ ਸੀ ਤੇ ਜਿਹੜੀਆਂ ਜੁੱਤੀਆਂ ਵਧੀਆ ਮਿਲਦੀਆਂ ਵਿਕਾਸ ਭਾਈ ਹਾਜ਼ਰ ਹੋ ਜੁੱਤੀਆਂ ਵਧੀਆ ਮਿਲਦੀਆਂ ਕਿੱਥੇ ਮਿਲਦੀਆਂ ਪੰਜਾਬੀ ਜੁੱਤੀ ਟਕਸਾਲੀ ਮਾਰਕੀਟ ਟਕਸਾਲੀ ਮਾਰਕੀਟ ਟਕਸਾਲੀ ਮਾਰਕੀਟ ਤੋਂ ਜੁੱਤੀਆਂ ਮਿਲ ਲੈਂਗੇ ਜੀ ਹੁਣ ਅਸੀਂ ਚੱਲੇ ਆਂ ਥੋ ਟਕਸਾਲੀ ਇਹ ਗਲੀਆਂ ਚੋਂ ਹੁੰਦੇ ਹੋਏ ਨਿੱਕੀਆਂ ਮੋਟੀਆਂ ਚੋਂ ਫੇਰ ਅਸੀਂ ਆ ਗਿਆਂ ਤੇ ਜਿਹੜਾ ਬਾਜ਼ਾਰ ਸੀਗਾ ਜਿੱਥੋਂ ਅਸੀਂ ਉੱਤਰੇ ਸੀ ਆਕੇ ਪੁਰਾਣਾ ਲਾਹੌਰ ਦਾ ਬਾਜ਼ਾਰ ਤੇ ਹੁਣ ਇੱਥੋਂ ਤੁਰਦੇ ਤੁਰਦੇ ਜਾਣਾ ਟਕਸਾਲੀ ਤੇ ਸਾਰਾ ਕੁਝ ਜਿੰਨਾ ਤੁਸੀਂ ਦੇਖ ਰਹੇ ਹੋ ਨਾ ਇਧਰ ਨੂੰ ਸਮਾਂ ਚਾਹੀਦਾ ਤੁਰਨ ਨੂੰ ਗਲੀਆਂ ਆਪਸ ਵਿੱਚ ਕਨੈਕਟਰ ਨੇ ਜਾਣਕਾਰੀ ਭੇਤੀ ਬੰਦਾ ਚਾਹੀਦਾ ਤੇ ਜਿਹੜਾ ਤੁਹਾਨੂੰ ਗਲੀਆਂ ਵਿੱਚੋਂ ਨਹੀਂ ਲਈ ਫਿਰ ਇਧਰੋਂ ਉਧਰ ਲੈ ਜਾ ਹਾਂਜੀ ਉਹ ਸਾਡਾ ਗੂਗਲ ਮੈਪ ਅੱਗੇ ਲੱਗਿਆ ਹੋਇਆ ਹੈ ਉਹ ਗੂਗਲ ਮੈਪ ਨਹੀਂ ਨਹੀਂ ਇਹਨਾਂ ਤੋਂ ਨਹੀਂ ਮਿਲਦਾ ਪਰਾਂਦਾ ਲੈਣਾ ਪਰਾਂਦਾ ਲੱਗਦੀ ਹੈ ਹੋਰ ਜੀ ਕਿਵੇਂ ਹੋ ਜੀ ਕੀ ਹਾਲ ਵਧੀਆ ਵਧੀਆ ਠੀਕ ਠਾਕ ਹਾਂ ਪਛਾਣ ਲਿਆ ਸਾਨੂੰ ਹਾਂ ਜੀ ਬਿਲਕੁਲ ਪਛਾਣਿਆ ਤੁਹਾਡੇ ਰੋਜ਼ ਬਲੌਗ ਵੇਖੀਦੇ ਨਾ ਹਾਏ ਹਾਏ ਇਹਦਾ ਦਿਲ ਖੁਸ਼ ਕਰ ਦਿੰਦੇ ਆ ਇਹਦਾ ਲਾਚੇ ਲੁਚੇ ਪਾਉਂਦੇ ਨੇ ਬੜੇ ਅੱਛਾ ਥੱਲੇ ਖੁਸ਼ੇ ਪਾਉਂਦੇ ਮੰਗਾਸ ਵੀ ਆ ਰਿਹਾ ਪਿੱਛੇ ਚਲੋ ਜੀ ਉਹਨਾਂ ਨੇ ਆਜ ਜੋਤੇ ਪਸੰਦ ਸੀ ਰੰਜੀਤ ਜੀ ਚਲੋ ਫਿਰ ਕਰ ਲੈਨੇ ਕੋਈ ਨਹੀਂ ਜੀ ਪਰ ਮੈਨੂੰ ਇਹ ਘੱਟ ਵਧੀਆ ਲੱਗ ਰਿਹਾ ਰੰਜੀਤ ਵਾ ਦੇ ਹੋਰ ਰੈਡੀ ਦਿਖਾ ਦਿਨੀ ਹੋਰ ਦਿਖਾ ਦਿਓ ਆ ਫੜਾਏ ਮੜਾ ਜਾ ਮੰਗਾਇਆ ਵਾ ਜੀ 8 ਨੰਬਰ ਕਿਹਾ ਸੀ ਤੁਹਾਨੂੰ ਆਹ ਮੰਦੇ 8 ਨੰਬਰ ਹੀ ਹੈ ਦੇਖੋ ਜੀ ਜੁੱਤੀਆਂ ਦੇਖੋ ਜੁੱਤੀਆਂ ਲਾਹੌਰ ਦੀਆਂ ਇਹ ਜੁੱਤੀਆਂ ਵੀ ਫਾਈਨਲ ਹੋ ਗਈਆਂ ਜੀ ਆਹ ਜੁੱਤੀ ਲੈ ਲਈਏ ਇੱਕ ਤਾਂ ਦੇਖੋ ਕਿੱਡੀ ਕਮਾਲ ਬਣੀ ਹੋਈ ਆ ਤੇ ਬੜੀਆਂ ਕਮਾਲ ਦੀਆਂ ਜੁੱਤੀਆਂ ਇਹਨਾਂ ਕੋਲ ਆਹ ਜੁੱਤੀ ਆ ਗਈ ਤੇ ਆਹ ਜੁੱਤੀ ਆ ਗਈ ਇਹ ਦੇਖੋ ਇਹ ਖੁਸਾ ਖੁਸਾ ਕਹਿੰਦੇ ਇਹਨੂੰ ਜੁੱਤੀ ਨਹੀਂ ਹੈਗੀ ਇਹ ਮੈਨੂੰ ਵੀ ਇੱਥੇ ਆ ਕੇ ਬੜਾ ਕੁਝ ਸਿੱਖਣ ਨੂੰ ਮਿਲਿਆ ਇੱਕ ਉਹ ਦੇ ਦਿਓ ਜੀ ਜਨਾਬ ਉਹ ਸਾਹਮਣੇ ਪਈ ਹੈ ਜਿਹੜੀ ਉਹ ਉਤਾਰ ਦੋ ਉਹ ਉਤਾਰ ਦੋ ਹਾਂ ਹਾਂਜੀ ਇੱਕ ਆ ਜੁੱਤੀ ਆ ਗਈ ਇਹ ਇਹੋ ਜੀਆਂ ਜੁੱਤੀਆਂ ਲਈਆਂ ਇਹ ਲਓ ਵੀ ਜੁੱਤੀਆਂ ਵੀ ਲੈ ਲਈਆਂ ਤੇ ਲਾਹੌਰ ਚ ਇੱਕ ਗੱਲ ਤਾਂ ਨੂੰ ਹੋਰ ਦੱਸਦਾ ਵੀ ਜਿਹੜਾ ਸ਼ਾਪਿੰਗ ਵਾਲਾ ਕੱਬਾ ਹੈ ਨਾ ਉਹ ਸ਼ਾਮ ਦੇ ਰੱਖਿਓ ਇੱਕ ਦਿਨ ਅਸੀਂ ਦਿਨੇ ਸ਼ਾਪਿੰਗ ਕੀਤੀ ਸੀ ਪਹਿਲਾਂ ਜਿੱਦੇ ਵੀਰਾਂ ਨਾਲ ਆਏ ਸੀ ਉੱਥੇ ਭੀੜ ਭੜਕਾ ਇੰਨਾ ਰੌਣਕ ਮੇਲਾ ਨਹੀਂ ਚਿੱਤ ਹੀ ਨਹੀਂ ਲੱਗਿਆ ਇੱਥੇ ਰਾਤ ਨੂੰ ਜਿਹੜੇ ਰੋਸ਼ਨੇ ਚ ਆਲਾ ਦਵਾਲਾ ਦੇਖਣ ਨੂੰ ਮਿਲਦਾ ਹੈ ਨਾ ਤੇ ਜੁੱਤੀਆਂ ਇੱਤੀਆਂ ਚਮਕਦੀਆਂ ਰਹੁ ਖੁਸ਼ ਹੋ ਜਾਂਦੀ ਐ ਸੁਜੈਸ਼ ਨੇ ਇਹ ਆ ਦਿਨੇ ਤੁਸੀਂ ਹਿਸਟੋਰੀਕਲ ਪਲੇਸਸ ਘੁੰਮਿਓ ਤੇ ਸ਼ਾਮ ਨੂੰ ਸ਼ਾਪਿੰਗ ਕਰਿਓ ਤੇ 10 ਵਜੇ ਤੱਕ ਜਿਹੜੇ ਬਾਜ਼ਾਰ ਖੁੱਲੇ ਰਹਿੰਦੇ ਆ 5 ਵਜੇ ਤੋਂ ਬੰਦਾ ਲੱਗ ਜਦਾ 5 ਘੰਟੇ ਰੋਜ਼ ਸ਼ਾਮ ਨੂੰ ਆ ਲਾ ਸਕਦਾ ਹੈ ਤੇ ਹੁਣ ਬਾਪੂ ਹਣਿਆਂ ਲਈ ਕੁਝ ਚੀਜ਼ਾਂ ਲੈਣੀਆਂ ਜੁੱਤੀਆਂ ਦਾ ਲੈ ਲਈਆਂ ਤੇ ਹੁਣ ਅਸੀਂ ਆਹ ਲੈਂਡ ਚੱਲੇ ਆ ਇਹ ਜਿਹੜਾ ਤੁਸੀਂ ਦੇਖ ਰਹੇ ਬਲੂ ਕਲਰ ਦੀ ਬਿਲਡਿੰਗ ਇਹ ਪਾਕਿਸਤਾਨ ਬਣਨ ਤੋਂ ਪਹਿਲੇ ਜਿਹੜੇ ਸੈਨਮੇਸ ਆ ਨਾ ਹਾਂਜੀ ਮਨ ਲੇ ਇਕੱਠਾ ਉਹ ਹੈਗੇ ਨੇ ਲక్ష్ਮੀ ਚੌਕ ਉਸ ਤੋਂ ਵੀ ਪਹਿਲੇ ਜਿਹੜਾ ਸਿਨੇਮਾ ਉਹ ਆਇਆ ਵੇ ਆਪਣੀਆਂ ਇਹ ਕਹਿੰਦੇ 1947 ਤੋਂ ਪਹਿਲਾਂ ਜਿਹੜਾ ਟਾਕੀ ਸਿਨੇਮੇ ਦਾ ਬਾਅਦ ਚੋਂ ਚੱਲਿਆ ਪਹਿਲਾਂ ਟਾਕੀਸ ਚੱਲਦੀ ਹੁੰਦੀਆਂ ਸੀਗੀਆਂ ਹਾਂਜੀ ਤੇ ਜਿਵੇਂ ਬੰਬੇ ਟਾਕੀਸ ਇੱਕ ਮੂਵੀ ਆਈ ਸੀ ਸਾਡੇ ਅੱਛਾ ਉਹ ਇਹ ਨੇ ਇਹ ਉਹ ਇਹ ਹੁਣ ਤੱਕ ਇਹ ਜਗ੍ਹਾ ਕਿਉਂ ਨਹੀਂ ਵਿਕੀ ਹੈਗੀ ਐਂ ਕਿਉਂ ਖੜੀ ਹੈ ਡਿਸਪਿਊਟਡ ਅੱਛਾ ਡਿਸਪਿਊਟਡ ਏਰੀਆ ਹੁਣ ਦੋ ਭਰਾਵਾਂ ਦੀ ਜਾਂ ਕਿਸੇ ਆਪਣੀ ਫੈਮਿਲੀ ਦੇ ਵਿੱਚ ਇਸ਼ੂਜ਼ ਨੇ ਉਹਦੇ ਕਰਕੇ ਯਾਨੀ ਐਂ ਐਂ ਖੜੀ ਹੈ ਦੁਕਾਨ ਤੁਸੀਂ ਐਂ ਦੇਖੋ ਵੀ ਆ ਲਗਭਗ 80 ਸਾਲ ਪੁਰਾਣੀ ਹੋ ਗਈ ਇਹ ਜਗਾ ਤੇ ਅੱਛਾ 80 ਸਾਲ ਦਾ ਵੰਡਰ ਨੂੰ ਹੋ ਗਿਆ ਕਹਿੰਦੇ ਉਦੋਂ ਜਿਆਦਾ ਹੈ ਇੱਥੇ ਪਉਦੋਂ ਲੱਗਦੀ ਹੁੰਦੀਆਂ ਉਹ ਇੰਜਨੀਆ ਫਿਲਮਾਂ ਵਗੈਰਾ ਸੀਗੀਆਂ ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਅੰਦਰੂਨ ਲਾਹੌਰ ਚ ਨੇ ਇਹ ਲਾਹੌਰ ਦੇ ਅਸੀਂ ਅੰਦਰਲੇ ਹਿੱਸੇ ਚ ਫਿਰ ਰਹੇ ਹਾਂ ਹੁਣ ਤੇ ਜਿਹਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਾਂ ਮੁਗਲਾਂ ਦੇ ਟਾਈਮ ਦਾ ਲਾਹੌਰ ਕਹਿੰਦੇ ਨੇ 올ਡ ਲਾਹੌਰ ਤੇ ਜਦ ਪੰਜਾਬੀ ਚ ਅੰਦਰੂਨ ਲਾਹੌਰ ਕਹਿੰਦੇ ਨੇ ਤੇ ਉਹਦੀਆਂ ਗਲੀਆਂ ਇਹ ਇੱਥੇ ਤੁਸੀਂ ਇਹ ਸਾਰਾ ਅ ਨਾਲ ਨਾਲ ਇਤਿਹਾਸਕ ਚੀਜ਼ਾਂ ਵੀ ਹੋਈਆਂ ਜੀਆਂ ਦੇਖ ਸਕਦੇ ਹਾਂ ਇਹ ਲਓ ਜੀ ਤੁਹਾਨੂੰ ਇਹ ਘਰ ਦਿਖਾ ਦਈਏ ਰਾਤ ਨੂੰ ਇੱਕ ਮੈਡਮ ਨੂਰ ਜਹਾਂ ਨੂਰ ਜਹਾਂ ਜਿਨ੍ਹਾਂ ਨੇ ਗਾਣਾ ਗਾਇਆ ਜੁੱਤੀ ਕਸੂਰੀ ਪੈਰੀਨਾ ਪੂਰੀ ਰਹਿੰਦੇ ਲਾਹੌਰ ਚ ਇੱਥੇ ਰਹੇ ਐ ਸਿੰਗਰ ਐਂਡ ਐਕਟਰੈਸ 1938 ਤੋਂ ਲੈ ਕੇ 1942 ਤੱਕ ਇੱਥੇ ਰਹਿੰਦੇ ਹੋ ਉਹਨਾਂ ਦੇ ਘਰ ਤੇ ਤਖਤੀ ਲੱਗੀ ਹੋਈ ਹੈ ਉਹਨਾਂ ਦਾ ਘਰ ਸੀ ਇਹ ਟਕਸਾਲੀ ਬਾਜ਼ਾਰ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਜਿ ਰੌਣਕ ਅੱਲਾ ਬਸਾਈ ਨਾ ਸੀ ਅੱਲਾ ਬਸਾਈ ਅੱਲਾ ਬਸਾਈ ਅੱਲਾ ਬਸਾਈ ਮਤਲਬ ਮੱਲਾ ਲਾ ਇਹ ਨਗਰ ਰੱਬ ਨੇ ਜਿਹਨੂੰ ਬਸਾਇਆ ਹਾਂ ਅੱਛਾ ਉਹ ਨਾਮ ਪੁਰਾਣੇ ਪੁਰਾਣੇ ਲੋਕ ਸਿੱਧਾ ਸਿੱਧਾ ਨਾਮ ਰੱਖ ਲੈਂਦੇ ਸੀ ਨਾ ਹੁਣ ਤੇ ਬੜੇ ਉਹਦੇ ਮਤਲਬ ਕੱਢਦੇ ਆ ਤੇ ਪਤਾ ਨਹੀਂ ਕੀ ਕੁਝ ਕਰਦੇ ਆ ਹਾਂਜੀ ਉਹ ਜਿਹੜੇ ਭੈਣ ਕਹਿੰਦੀ ਸੀ ਨਾ ਕਿ ਜੇ ਚੇਤਰ ਸੇ ਪੈਦਾ ਹੈ ਚੇਤਰ ਸਿੰਘ ਸਹੀ ਹੈ ਜੇ ਮੈਨੂੰ ਪੈਦਾ ਹੈ ਤੇ ਜੁਮਾ ਖਾਨ ਅੱਲਾ ਬਸਾਈ ਨਾਮ ਸੀ ਅੱਲਾ ਨੇ ਬਸਾਇਆ ਅੱਲਾ ਨੇ ਬਸਾਇਆ ਇਹ ਆ ਗਿਆ ਨਿਊ ਅਨਾਰਕਲੀ ਬਾਜ਼ਾਰ ਜਿਹੜਾ ਪੁਰਾਣਾ ਅਨਾਰਕਲੀ ਐ ਉਹ ਤਾਂ ਸਿਰਫ ਕੱਲਾ ਫੂਡ ਦਾ ਉਥੇ ਹੋਰ ਕੁਝ ਐ ਨਹੀਂਗਾ ਕੱਲਾ ਫੂਡ ਹੀ ਮਿਲਦਾ ਤੇ ਇੱਥੇ ਜਿਹੜਾ ਨਵਾਂ ਬਾਜ਼ਾਰ ਹੈਗਾ ਤੇ ਇਹ ਸਾਰੀ ਕੱਪੜੇ ਦੀ ਮਾਰਕੀਟ ਆ ਅੱਜ ਨਾਲ ਨਾਲ ਗਾਣਾ ਚੱਲ ਰਿਹਾ ਖੁਸ਼ੀ ਗਾਣੇ ਸੂਟ ਲੈ ਲੈ ਮੈਂ ਨਾ ਅੱਜ ਦੀ ਹੈ ਵਿਕਾਸ ਇਹ ਸੂਟ ਲੈਣ ਆਏ ਆ ਇੱਥੇ ਇਹ ਐਂ ਲੱਗਦਾ ਸਾਨੂੰ ਜਿਵੇਂ ਪਟਿਆਲੇ ਦੀ ਏਸੀ ਮਾਰਕੀਟ ਆ ਗਈ ਹੁੰਨੇ ਆ ਘਟੋ ਘਟਾ ਆਪਦੇ ਸ਼ਹਿਰ ਨਾਲ ਆਪਦੇ ਦੇਸ਼ ਨਾਲ ਕਿਤੇ ਦਾ ਕੰਪੈਰੀਸ਼ਨ ਕਰੀਏ ਹਰੇਕ ਮਾਰਕੀਟ ਦਾ ਤੇ ਸੱਚੀ ਇਹ ਉਵੇਂ ਲੱਗਦਾ ਜਿਵੇਂ ਜਿਹੜੇ ਜਿਹੜੇ ਏਸੀ ਮਾਰਕੀਟ ਗਏ ਆ ਪਟਿਆਲੇ ਉਹੀ ਕੁਛ ਆ ਉਵੇਂ ਦੀ ਰੌਣਕ ਹੈ ਤੇ ਉਹਨਾਂ ਨਾਰਦਾਨਾ ਚੌਕ ਹੈਗਾ ਨਾਰਦਾਨਾ ਚੌਕ ਦੇ ਕੋਲੇ ਬਾਜ਼ਾਰ ਪੈਂਦਾ ਸਾਰ ਤੇ ਉਹਨਾਂ ਨੂੰ ਪਤਾ ਹੋਣਾ ਜਿਹੜੇ ਜਿਹੜੇ ਘੁੰਮੇ ਆ ਹੈਲੋ ਜਿਹੜੇ ਨਾ ਕਹਿੰਦੇ ਸੀਗੇ ਕਿ ਲਾਹੌਰ ਚ ਜਾਂ ਜਦੋਂ ਪਾਕਿਸਤਾਨ ਆਏ ਆ ਕਿ ਬੀਬੀਆਂ ਨਹੀਂ ਦੇਖੀਆਂ ਅੱਜ ਦੇਖ ਲਓ ਬੀਬੀਆਂ ਇਹਦੇ ਨਿਕਲ ਨਹੀਂ ਸ਼ਾਮ ਨੂੰ ਸਾਰੇ ਬਾਹਰ ਆਉਂਦੇ ਆ ਰੌਣਕ ਮੇਲੇ ਚ ਬਾਜ਼ਾਰ ਚ ਘੁੰਮਣ ਫਿਰਨ ਸਾਰੇ ਕਿੱਧਰ ਇੱਧਰ ਮੁੜਨਾ ਅੱਛਾ ਸਾਰੇ ਸ਼ਾਮ ਨੂੰ ਹੀ ਆਉਂਦੇ ਇੱਥੇ ਹਾਂਜੀ ਕਿੱਧਰ ਨੂੰ ਆ ਗਏ ਆਪਾਂ ਜਾ ਕਿੱਧਰ ਰਹੇ ਆ ਪ੍ਰਾਂਦੇ ਪ੍ਰਾਂਦੇ ਆ ਪ੍ਰਾਂਦੇ ਜਿਹੜੇ ਪਹਿਲਾਂ ਵਾਲੇ ਸੀ ਕੁਝ ਪ੍ਰਾਂਦੇ ਉੱਥੋਂ ਲੈ ਲਏ ਕੁਝ ਪ੍ਰਾਂਦੇ ਹੋਰ ਲੈਣੇ ਆ ਖੁਸ਼ੀ ਨੇ ਅੱਛਾ ਇੱਕ ਤਾਂ ਖੁਸ਼ੀ ਨੇ ਸਹੇਲੀਆਂ ਨੂੰ ਬੜਾ ਸਮਾਨ ਆਯਤ ਕੀ ਜਾ ਰਿਹਾ ਹੈਗਾ ਤੇ ਸਾਰੀਆਂ ਸਹੇਲੀਆਂ ਨੇ ਕਹਿਤਾ ਆ ਲੈ ਆ ਦੋ ਆ ਲੈ ਦੋ ਤੇ ਚੂੜੀਆਂ ਵੀ ਖੁਸ਼ੀ ਚੂੜੀਆਂ ਵਾਲੀ ਸ਼ਾਪ ਵੀ ਆ ਗਈ ਆ ਚੂੜੀਆਂ ਵਾਲੀ ਦੁਕਾਨ ਵੀ ਕੱਚ ਦੀਆਂ ਚੂੜੀਆਂ ਵੇਖੇ ਆਪਣੇ ਤਾਂ ਮਿਲਦੀਆਂ ਐ ਹੁੰਦਾ ਇੱਕ ਵੀ ਲਾਹੌਰ ਗਏ ਆ ਵੀ ਲਾਹੌਰ ਤੋਂ ਕੁਛ ਨਾ ਕੁਛ ਮੰਗਾ ਲਈਏ ਤੇ ਫਿਰ ਸਾਨੂੰ ਵੀ ਆਉਂਦਾ ਚਲੋ ਲੈ ਜਾਣੇ ਕੀ ਫਰਕ ਪੈਂਦਾਗਾ ਤੇ ਜੇ ਬਾਰਡਰ ਵਾਲਿਆਂ ਨੇ ਕਸਟਮ ਵਾਲਿਆਂ ਨੇ ਰੱਖ ਲੈ ਤਾਂ ਕੁਝ ਕਹਿ ਨਹੀਂ ਸਕਦੇ ਵਿਕਾਸ ਭਾਈ ਕਿ ਉਹਨੂੰ ਨਾਰਾਜ਼ ਤਾਂ ਨਹੀਂ ਕਰ ਰਹੇ ਸਾਰਿਆਂ ਦਾ ਸਮਾਨ ਲੈ ਕੇ ਜਾ ਰਹੇ ਹਾਂ ਅਸੀਂ ਨਹੀਂ ਉਹ ਆਇਤਾ ਤੁਸੀਂ ਕਿਸੇ ਨੂੰ ਨਹੀਂ ਕਰਦੇ ਤੇ ਜੇ ਕਸਟਮਰ ਨਾਰਾਜ਼ ਕਰਦਾ ਉਹ ਚ ਕੁਝ ਕਹਿ ਨਹੀਂ ਸਕਦੇ ਜੇ ਉੱਥੇ ਸਮਾਰ ਰੱਖ ਲਿਆ ਸਾਡਾ ਤੇ ਅੱਜ ਅੱਜ ਦਾ ਜਿਹੜਾ ਵਲੌਗ ਹੈ ਤੇ ਅੱਜ ਦਾ ਦਿਨ ਹੈ ਐ ਚ ਸਮੀ ਜੱਟ ਦੀ ਬਹੁਤ ਵੱਡੀ ਸੇਵਾ ਹੈ ਅੱਗੇ ਇਹ ਗਾਣੇ ਗੁਣੇ ਸੁਣਾਉਣਾ ਹੁੰਦਾ ਅੱਜ ਇਹ ਸਾਡੇ ਛਾਪਰ ਚੱਕਣ ਦੇ ਰੱਖਿਆ ਹੋਇਆ ਹੈ ਛਾਪਰ ਕਹਿੰਦੇ ਲਵਾਵੇਂ ਦਿਖਾ ਸੰਭੀ ਦਾ ਉਹਨੂੰ ਕਰਕੇ ਐਡੇ ਐਡੇ ਛਾਪਰ ਇਹ ਸਮਾਨ ਸਾਰਾ ਸਮੀ ਨੇ ਚੱਕਿਆ ਕਵਰ ਚੱਕਣ ਦੀ ਸੇਵਾ ਤੇ ਇੱਕ ਪਿੱਛੋ ਧਿਆਨ ਰੱਖਣ ਦੀ ਇੰਜ ਛਾਪ ਮਾਰ ਲੈਣਾ ਹੈਂ ਸਾਈਡ ਤੇ ਇੱਕ ਧਿਆਨ ਰੱਖਣ ਦੀ ਸੇਵਾ ਵੀ ਕੋਈ ਸਮਾਨ ਨਾ ਚੋਰੀ ਹੋ ਜਾਈ ਤੇ ਰਾਤ ਨੂੰ ਜਿਵੇਂ ਤੁਹਾਨੂੰ ਦੱਸਿਆ ਇਹ ਨਾਲ ਕਿਸੇ ਦੇ ਨਾਲ ਆਇਓ ਇੱਥੇ ਫਿਰ ਫਾਇਦਾ ਇਹ ਆ ਗਈ ਜੀ ਇਹ ਇਹ ਤਾਂ ਕੁਝ ਆਪਣੇ ਮਿਲ ਜਾਂਦੇ ਇਹ ਨਹੀਂ ਲੈਣੇ ਤਾਂ ਲੱਲੇ ਜੀ ਪਹਿਲਾਂ ਸੀ ਜੀ ਨਹੀਂ ਇਹ ਵੀ ਹੈ ਇਹ ਵੀ ਹੈ ਨਾ ਮੈਨੂੰ ਜਿਵੇਂ ਮਜੈਂਟਾ ਗ੍ਰੀਨ ਹੈ ਅਲੱਗ ਰੰਗ ਚਾਹੀਦਾ ਅਲੱਗ ਰੰਗ ਚਾਹੀਦਾ ਤਾញੋਂ ਮੈਂ ਨਾ ਪੂਰੇ ਟੂਰ 'ਚ ਕਹਿੰਦਾ ਰਹੇ ਵੀ ਵਿਕਾਸ ਬਾਈ ਸਭ ਤੋਂ ਵਧੀਆ ਗਾਈਡ ਨੇ ਤੁਹਾਡੇ ਟੂਰ ਗਾਈਡ ਇਹਨਾਂ ਨੂੰ ਮਾਰਕੀਟ ਤੋਂ ਕੱਲੀ ਤੋਂ ਹਿਸਟੋਰੀਕਲ ਥਾਵਾਂ ਤੇ ਕਿੱਥੇ ਕੱਚੇ ਪਿੰਡ ਕੱਚੇ ਘਰ ਕੀ ਦੇਖਣਾ ਜਿਹੜਾ ਤੁਹਾਨੂੰ ਇਹ ਦਿਖਾਉਣਗੇ ਨਹੀਂ ਹਰੇਕ ਚੀਜ਼ ਦਿਖਾਉਂਦੇ ਆ ਹਰੇਕ ਚੀਜ਼ ਕਿੱਥੇ ਕੀ ਆ ਸਭ ਤੋਂ ਸੁਪਰਵਾਸ ਤੋਂ ਵਧੀਆ ਬੰਦੇ ਟੂਰ ਗਾਈਡ ਸਭ ਤੋਂ ਵਧੀਆ ਲੈਂਦੇ ਪੰਜਾਬ ਦੇ ਟੂਰ ਦੇ ਜਿੰਨੂ ਮੇ ਨਹੀਂ ਹੈ ਜਿਆ ਸੇਮ ਮਿਲਦੇ ਹੁਣ ਇਹ ਤਾਂ ਨਹੀਂ ਮਿਲਦੇ ਹੁਣੇ ਬਾਦੂ ਬਾਦੂ ਚਲੋ ਚਲੀਏ ਇੱਥੇ ਕਿਸ ਤੇ ਆ ਪੁੱਛ ਕਿੰਨੇ ਦੇ ਰਹੇ ਸੰ 7700 ਦੇ 7500 ਦਾ ਪੂਰਾ ਹੋ ਗਿਆ 1500 ਹੋ ਗਿਆ 500 ਹੋ ਗਿਆ ਅੱਛਾ ਹਾਂਜੀ ਆਇਆ ਕੁਝ ਫਿੱਟਾ ਇੱਥੋਂ ਹਾਂ ਨਹੀਂ ਫਿੱਟਾ ਇਹ ਦੇਖੋ ਜੀ ਆ ਚੀਜ਼ ਹੈ ਤੇ ਇਹ ਹੈਗੀ ਆ ਵੈਸੇ ਇਹ ਵੀ ਪਰਾਂਦੇ ਨੇ ਇਹ ਕਿਉਂ ਜੇ ਪਰਾਂਦੇ ਹੋਏ ਗੁੱਤਨੀ 'ਚ ਪੈਂਦੇ ਨੇ ਗੁੱਤਨੀ 'ਚ ਕੁੱਤਨੀ 'ਚ ਲਓ ਜੀ ਸਾਹਿਬ ਇਹ ਦਿਓ ਬਾਕੀ ਹੋਰ ਚੀਜ਼ ਦਾ ਤਾਂ ਪਤਾ ਨਹੀਂ ਇੱਥੇ ਇਹਨਾਂ ਪਤਾ ਹੈ ਵੀ ਜਦੋਂ ਕਦੇ ਆਪਦੀ ਫੈਮਿਲੀ ਨਾਲ ਆਉਂਗੇ ਇੱਥੋਂ 6 ਤੀ ਹਿੰਨੇ ਨਿਕਲਦੇ ਲਾਹੌਰ ਦੇ ਬਾਜ਼ਾਰਾਂ 'ਚ 6 ਤੀ ਵਹਿਲੇ ਨਹੀਂ ਹੋਣਾ ਤੁਸੀਂ ਪੂਰਾ ਬਾਜ਼ਾਰ ਭਰਿਆ ਪਿਆ ਹੈ ਅਲੱਗ-ਅਲੱਗ ਬਾਜ਼ਾਰ ਆ ਦੇਖੋ ਇਹ ਸਾਰਾ ਜੁਐਲਰੀ ਦੀ ਕੰਮ ਚੱਲਦਾ ਹੈ ਹੋਰ ਜੀ ਚਾਚਾ ਜੀ ਠੀਕ ਠਾਕ ਵਧੀਆ ਵਧੀਆ ਚਲੋ ਤੇ ਇਹ ਪੂਰਾ ਬਾਜ਼ਾਰ ਭਰਿਆ ਹੋਇਆ ਹੈ ਇਹ ਅਲੀ ਜੁਵੈਲਰ ਸਾਰੀਆਂ ਜੁਵੈਲਰੀ ਦੀਆਂ ਸ਼ਾਪਸ ਆ ਗਈਆਂ ਇੱਥੇ ਜੀ ਅੱਛਾ ਜੀ ਢੇੜਾ ਦੇਖਿਆ ਵਾਂਗੇ ਸਾਰੇ ਬਾਜ਼ਾਰ ਚ ਫਿਰ ਚਲੋ ਜੀ ਚਲੋ ਚਲੋ ਬੰਦੇ ਦੇ ਤੁਰਨ ਨੂੰ ਵੀ ਜਗ੍ਹਾ ਨਹੀਂ ਮਿਲਦੀ ਇੱਥੇ ਤਾਂ ਹੁਣ ਕਿੱਧਰ ਨੂੰ ਜਾਣੇ ਆਪਾਂ ਯਾਰ ਤੁਸੀਂ ਨਾ ਬਹੁਤ ਪੈਸੇ ਲਵਾਉਂਦੇ ਨੇ ਆਪਣੇ ਵੀ ਤੇ ਸਾਰਿਆਂ ਦੇ ਹੋ ਮੁਫਤ ਬਰਾਂ ਵਾਲਾ ਕੰਮ ਕਰੀਏ ਕੋ ਗਿਫਟ ਕਹਿ ਰਹੇ ਨੇ ਕਹਿੰਦੇ ਤੁਹਾਨੂੰ ਕੱਪੜੇ ਗਿਫਟ ਕਰਨੇ ਨੇ ਕਹਿੰਦੇ ਕੋਈ ਵਿਕਾਸ ਬਾਈ ਕਹਿੰਦੇ ਕੋਈ ਬੰਦਾ ਬੁਲਾ ਰਿਹਾ ਹੈ ਤੇ ਆ ਉਹਨਾਂ ਦੇ ਕੱਪੜਿਆਂ ਦਾ ਘਰ ਵਾਲਾ ਕੱਪੜਿਆਂ ਦਾ ਲੋੜ ਵਾਲਾ ਉਹਨਾਂ ਦਾ ਅੱਛਾ ਲੇਡੀਜ਼ ਦਾ ਹਾਂ ਉਹ ਬੰਦੇ ਦਾ ਚਾਈ ਕਰਿਆ ਆ ਦੇਖੋ ਉਹ ਕਹਿੰਦੇ ਕਰੇ ਤੁਹਾਨੂੰ ਕੱਪੜੇ ਲੇਡੀਜ਼ ਤਾਂ ਬੜੀ ਵਧੀਆ ਲੱਗੇਗਾ ਹਾਂ ਆਏ ਉਹ ਕਹਿੰਦੇ ਤੁਹਾਨੂੰ ਕੱਪੜੇ ਦੇਣੇ ਆ ਤੇ ਗਿਫਟ ਕਰਨੇ ਪਹਿਲਾਂ ਸਾਨੂੰ ਮਿਲਦੇ-ਗਲਦੇ ਰਹੇ ਆ ਇੱਕ ਦੋ ਵਾਰੀ ਮਿਲ ਕੇ ਗਏ ਆ ਗੱਲ ਕੀਤੀ ਸੀ ਹਾਂਜੀ ਕਹਿੰਦਾ ਬੁੜੀਆਂ ਦੀ ਸ਼ਾਪਿੰਗ ਕਦੀ ਨਹੀਂ ਮੋਕਾ ਨਹੀਂ ਮੋਕਾ ਦੀ ਗੱਲ ਸਹੀ ਹੈ ਇਹ ਜਿੰਨਾ ਮਰਜੀ ਲੈ ਲੋ ਤਾਂ ਵੀ ਨਹੀਂ ਮੋਕਾ ਦੀ ਤੁਰਦੇ ਫਿਰਦੇ ਹੁਣ ਅਸੀਂ ਪਹੁੰਚ ਗਏ ਆ ਸਦਰ ਇਹਨੂੰ ਬੋਲਦੇ ਆ ਸਦਰ ਬਾਜ਼ਾਰ ਤੇ ਸਦਰ ਤੇਰੀ ਕਿਸੇ ਨੇ ਨਹੀਂ ਕੀਤੀ ਕਦਰ ਸਦਰ ਤੇਰੀ ਕਿਸੇ ਨੇ ਨਹੀਂ ਕੀਤੀ ਕਦਰ ਤੇ ਅਸੀਂ ਕਦਰ ਪਾਉਣ ਦੇ ਲਈ ਆ ਗਏ ਕੁਝ ਸਮਾਨ ਇੱਥੋਂ ਲੈਣਾਗਾ ਇਹ ਵਕਾਸ ਭਾਈ ਇਹ ਕਦਰ ਲਈ ਮਸ਼ਹੂਰ ਹੈ ਸਦਰ ਹੈਲੋ ਸਰ ਸ਼ਾਪਿੰਗ ਵਾਸਤੇ ਸ਼ਾਪਿੰਗ ਵਾਸਤੇ ਅਸੀਂ ਕਿਹੜਾ ਹੋ ਰਹੇ ਤੇ 베ਰ ਖਰੀਦਣ ਆਇਆ ਅਸੀਂ ਵੀ ਸ਼ਾਪਿੰਗ ਕਰਨੇ ਇੱਥੇ ਕਿਹੜਾ ਆਪਣਾ ਗੱਲਾ ਮੰਡੀ ਏ ਆਏ ਜੁਗਤਾ ਮਾਰਨ ਸਿਖਾਤਾ ਇਹਨਾਂ ਦੇ ਵੀ ਬਾਈ ਹੋਣੇ ਨੇ ਇੱਥੇ ਮੈਨੂੰ ਰਹਿ ਕੇ ਇਹ ਕਹਿੰਦਾ ਕੱਲ ਨੂੰ ਤੁਰ ਜਾਣਾ ਓਏ ਹੋਰ ਉੱਚੀ ਹੋਰ ਉੱਚੀ ਰੋੜਾ ਨਾ ਮਾਰੇ ਕੋਈ ਵੀ ਪਾਗਲ ਤਾਂ ਰਹਿ ਜਾਂਦਾ ਹੋਲੀ ਹੋਲੀ ਰੋ ਰਹੇ ਕੱਲ ਨੂੰ ਰੋਵਾਂਗਾ ਉੱਚੀ ਉੱਚੀ ਕੱਲ ਨੂੰ ਚੁੱਜੀ ਕੱਲ ਨੂੰ ਜਾਂਦੇ ਗੱਡੀ ਗਾਣੇ ਵੀ ਨਾ ਸਾਈਡ Song ਲਾਇਓ ਕਾਰ ਤੇ ਠੀਕ ਹੈ ਯਾਰ ਵਿਖੜੇ ਯਾਰਾਂ ਤੋਂ ਲੈ ਵੀ ਹੁਣ ਇੱਕ ਦੁਕਾਨ ਤੇ ਆਏ ਕੁੜਤੇ ਪਜਾਮੇ ਦਾ ਕਪੜਾ ਲੈਣਾ ਤੇ ਕੁੜਤੇ ਪਜਾਮੇ ਦਾ ਕਪੜਾ ਬੜਾ ਸੋਹਣਾ ਵਧੀਆ ਮਿਲਦਾ ਯਾਰ ਇੱਥੇ ਲਾਹੌਰ ਚ ਕੱਪੜੇ ਵੈਸੇ ਨਾ ਕੋਈ ਵੀ ਕੱਪੜੇ ਲੈ ਲਓ ਕਮਾਲ ਦੇ ਮਿਲਦੇ ਆ ਗਿਆ ਆ ਗਿਆ ਹਾਂਜੀ ਕਿਵੇਂ ਹੋ ਸਰਕਾਰ ਕਿਹੜੇ ਬਾਜ਼ਾਰ ਚ ਕਿਹੜੀ ਦੁਕਾਨ ਆਲਾ ਨਹੀਂ ਜਿੱਥੇ ਆਪਾਂ ਨੂੰ ਜਾਣਦੇ ਨਹੀਂ ਮਿੱਤਰਾਂ ਦਾ ਨਾਂ ਚੱਲਦਾ ਹੁਣ ਲਾਹੌਰ ਚ ਕਿਉਂ ਗੱਲ ਸਹੀ ਹੈ ਕਿ ਗਲਤ ਹੈ ਮੇਰੇ 8 9 ਸੂਟ ਪੈਕ ਕਰ ਦੋ ਬਿਨਾ ਬੱਚੇ ਮਿੱਤਰਾਂ ਦਾ ਨਾਂ ਚੱਲਦਾ ਨਾ ਕਿਆ ਕਰਦੇ ਯਾਰ ਸਾਰੇ ਸੂਟ ਟਿਕ ਜਾਓ ਟਿਕ ਜਾਓ ਟੋਚਰ ਪਾ ਲਓ ਟੋਚਰ ਲੈ ਵੀ ਹੁਣ ਕੁਰਤੇ ਪਜਾਮੇ ਦੇ ਕੱਪੜੇ ਲੈਣੇ ਆ ਇਹ ਮੁੰਡਾ ਨਹੀਂ ਕੁਰਤੇ ਬੇ ਆ ਪਈਆਂ ਜੀ ਬੋਸ ਕੀਆਂ ਬੋਸ ਕੀ ਬੋਸ ਅੱਜ ਬੋਸ ਕੀ ਵੀ ਦਿਖਾ ਦिए ਇਸੇ ਵਲੌਗ ਥਨੂੰ ਇਹ ਜੇ ਬੋਸ ਕੀ ਦੀ ਪਛਾਣੇ ਹੁੰਦੀ ਹੈ ਕਹਿੰਦੇ ਇਹਨੂੰ ਅੱਗ ਲਾ ਦੋ ਨਹੀਂ ਅੱਛਾ ਮੈਂ ਨਾ ਮੈਂ ਮਜ਼ਾਕ ਨਹੀਂ ਕਰਦਾ ਹੁੰਦੀ ਤਾਂ ਇਹ ਹੀ ਹੈ ਨਾ ਰੇਸ਼ਮ ਹੁੰਦਾ ਨਾ ਇਹ ਕਿਵੇਂ ਬਾਪੂ ਜੀ ਤੁਸੀਂ ਦੱਸ ਲੋ ਤਜਰਬਾ ਉਹ ਤੁਹਾਡਾ ਵੀ ਪਿਓਰ ਰੇਸ਼ਮ ਕਿਵੇਂ ਚੈੱਕ ਕੀਤਾ ਜਾਂਦਾ 6 ਪੁਆਇੰਟ ਦੇ 8 ਪੁਆਇੰਟ ਅੱਗ ਲਾ ਕੇ ਸਾੜ ਦੋ ਸਵਾਹ ਬਣ ਜੇ ਪਿਓਰ ਰੇਸ਼ਮ ਹੈ ਜਿਹੜਾ ਪਿਓਰ ਰੇਸ਼ਮ ਹੈ ਪਿਓਰ ਰੇਸ਼ਮ ਹੈ ਹਾਂ ਅੱਗ ਲਾ ਕੇ ਸਵਾਹ ਬਣ ਜਾਊਗਾ ਜਿਹੜਾ ਪਿਓਰ ਨਹੀਂ ਹੈਗੀ ਉਹ ਪੋਲਿਸਟਰ ਜਿਹੜੀ ਮਿਕਸ ਹੋਦੀ ਉਹ ਜਿਸ ਤਰ੍ਹਾਂ ਪੋਲਿਸਟਰ ਟਾਈਪ ਉਹ ਉਹ ਲਫਾਫੇ ਵਾਂਗੂ ਤੁਪਕੇ ਸਿੱਟੋਗੀ ਤੁਪਕੇ ਸੁੱਟੇਗੀ ਇਹ ਲੋ ਜੀ ਇਹਦੀ ਪਛਾਣ ਹੈ ਜਾ ਇਹਦੀ ਬੋਸਕੀ ਦੀ ਕੁਆਲਿਟੀ ਵੀ ਤੁਹਾਨੂੰ ਦੱਸਦੀ ਇਹ ਨਕਲੀ ਅਸਲੀ ਕੁਛ ਨਹੀਂ ਹੁੰਦੀ ਵੀ ਨਕਲੀ ਹੁੰਦੀ ਹੈ ਜਾਂ ਅਸਲੀ ਹੁੰਦੀ ਹੈ ਇੱਚ ਰੇਸ਼ਮ ਹੁੰਦਾ ਜਿੰਨਾ ਰੇਸ਼ਮ ਵਧੇ ਜਾਊਗਾ ਰੇਸ਼ਮ ਦੀ ਕੁਆਲਿਟੀ ਵਧੇ ਜਾਊ ਮੁੱਲ ਵਧੇ ਜਾਊ ਤੇ 5000 ਤੋਂ ਸ਼ੁਰੂ ਹੋ ਜਾਂਦੀ ਹੈ 15 20 25 30 ਤੱਕ ਪਾਸੇ ਸਭ ਤੋਂ ਟਾਪ ਤੇ ਜਾਂਦੀ ਹੈ 6 ਪਾਉਂਡ ਦੀ ਹੈ ਜਿਹੜੀ ਆ ਤੁਸੀਂ ਦੇਖ ਰਹੇ ਹੋ ਇੱਕ 8 ਪਾਉਂਡ ਦੀ ਵੀ ਹੁੰਦੀ ਹੈ ਹੁਣ ਅਸੀਂ ਬੋਸਕਿੰਦਾ ਲੈਣੀ ਨਹੀਂ ਅਸੀਂ ਪਹਿਲਾਂ ਬਹੁਤ ਲੈ ਲਈਆਂ ਤੇ ਅਸੀਂ ਹੋਰ ਕੁੜਤੇ ਪਜਾਮੇ ਲੈਣੇ। ਕੁਰਤੇ ਦਾ ਕਪੜਾ ਕੱਢ ਦਿਓ ਸਲਵਾਰ ਕਮੀਜ਼ ਦਾ ਤੇ ਢੇਰ ਲੱਗਣੇ ਹੋ ਗਏ ਸ਼ੁਰੂ ਤੇ 1 2 3 4 5 6 7 8 9 10 11 12 13 14 15 16 ਬਾਕੀ ਉੱਥੇ ਸ਼ਾਲ ਸੁੱਜ ਲੈ ਸੋਣਾ। ਬਾਈ ਜੀ ਸਾਡਾ ਹਿੱਸਾ ਹੀ ਬੋਲੋ ਦੁਕਾਨ 'ਚ ਜਾਂ ਮੈਨੂੰ ਇੱਥੇ ਰੱਖ ਲਓ। ਹੈਂ ਤੁਹਾਡਾ ਹੀ ਹੈ ਜਨਾਬਾ ਜਾ ਮੈਨੂੰ ਇੱਥੇ ਇੱਧਰ ਰੱਖ ਲਓ ਮੈਨੂੰ ਤੁਹਾਡੇ ਲਾ ਕੇ ਕਿੰਨੇ ਦੀ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ 48000 ਰੁਪਏ ਦਾ 48000 ਦਾ ਇਤੋਂ ਵੀ ਮਹਿੰਗੀ ਹੁੰਦੀ ਹੈ ਨਹੀਂ ਇਹ ਸਭ ਤੋਂ ਐਂਡ ਹੈ ਸਭ ਤੋਂ ਐਂਡ ਹੈ ਹਾਂਜੀ ਸਭ ਇਹ 48000 ਦੀ ਬੋਸਕੀ ਹੈ ਜੀ ਆਹ ਭਈਆ ਬੋਸਕੀ ਕਿਸੇ ਨੂੰ ਯਕੀਨ ਨਾ ਹੋਵੇ ਤਾਂ ਉਹਨਾਂ ਪ੍ਰਾਈਸ ਲਾਈ ਜੀ ਇਹ ਰੇਟ ਲੱਗਿਆ ਹੋਇਆ ਹੈ 47600 ਰੁਪਿਆ ਤੇ ਇਹ ਇਹ ਇਹਦੇ ਚੋ ਕਹਿੰਦੇ ਫਰੇਗਰੈਂਸ ਫਰੇਗਰੈਂਸ ਵੀ ਹੁੰਦੀ ਐ ਚੋ ਹਾਂਜੀ ਅੱਛਾ ਇਹਦਾ ਕੀ ਵਜ੍ਹਾ ਐ ਕਿ ਇਹ ਕਿਉਂ 47000 ਐ ਇਹ ਇੰਨੀ ਮਹਿੰਗੀ ਕਿਉਂ ਐ ਸਰ ਬ੍ਰਾਂਡ ਐ ਪਾਸ਼ਾ ਅੱਛਾ ਬ੍ਰਾਂਡ ਦੀ ਐ ਜੀ ਜੀ ਇਹੀ ਸ਼ੂਰੀਆਂ ਵਾਲੀਆਂ ਦੇ ਪਈ ਹੁੰਦੀ ਫਿਰ ਲੱਗਦੀ ਸੀ ਨਹੀਂ ਸਲੀਮ ਸ਼ੂਰੀਆਂ ਵਾਲੇ ਇਹ ਵੀ ਜੀ ਇਹ ਵੀ ਜੀ ਅੱਛਾ ਇਹ ਕਿੰਨੇ ਦੀ ਐ ਇਹ 40000 ਦੀ ਐ ਜੀ ਇਹ 40000 ਦੀ ਬੋਸ ਕੀ ਐ ਇਹ ਡੱਬਿਆਂ ਚ ਇਹਨੂੰ ਲੱਖ ਦੀ ਦੇਣੀ ਐ ਡੱਬਿਆਂ ਚ ਪੈਕ ਆਉਂਦੀ ਐ 62000 ਦੀ ਬਾਈ ਜੀ ਐਂ ਕਰੋ ਥਾਂ ਦੇ ਦਿਓ ਮੈਨੂੰ ਇਹਦਾ ਡੱਬਾ ਟੁੱਪੇ ਕੁੱਲ ਬਲਾ ਕੇ ਇਹ ਵੇ ਕਿ 4500 ਦੀ ਵੀ ਆਂਦੀ ਹੈ ਫਾ ਮੈਂ ਦੱਸਦਾ ਤਾਂ 4500 ਦੀ ਵੀ ਬੋਸ ਕੀ ਮਿਲਦੀ ਹੈ ਇਹਦੇ ਵਿੱਚ ਨਾ ਥੋੜਾ ਜਿਹਾ ਮੈਂ ਤਾਂ ਦੱਸ ਦਿਆਂ ਤਾਂ ਕਿ ਲੋਕ ਮੈਂ ਦੱਸਦਾ ਪਹਿਲੀ ਰੇਸ਼ਮ ਦਾ ਫਰਕ ਹੁੰਦਾ ਹੈ ਰੇਸ਼ਮ ਦੀ ਜਿਹੜੀ ਕੁਆਂਟੀਟੀ ਹੈ ਉਹ ਘੱਟ ਹੋਵੇ ਤੇ ਪ੍ਰਾਈਸ ਘੱਟ ਬਾਈ ਐਂ ਕਰੋ ਪੈਸੇ ਹਾੜੀ ਵੱਢ ਕੇ ਪਹਚਾਵਾਂਗੇ ਹਾਂ ਤੇ ਕਣਕ ਆ ਗਈ ਮਤਲਬ ਜਦੋਂ ਕਣਕ ਵੱਢ ਲਈ ਤੇ ਥਾਂ ਦੇ ਦਿਓ ਇੱਕ ਪੂਰਾ ਬਾਜੂ ਤੂੰ ਫਿਰ ਮੈਂ ਕਾ ਹੇ ਕਿੰਨੇ ਜਿੱਦੇ ਤੇ ਅਸੀਂ ਅੱਗੇ ਅੱਗੇ ਨਾ ਵਾ ਭਾਈ ਬੜੀ ਮਹਿੰਗੀ ਆ ਯਾਰ ਸ਼ਾਇਆ ਇੰਨੀ ਮਹਿੰਗੀ ਸ਼ਾਇ ਨਹੀਂ ਲੈਣੀ ਅਸੀਂ ਕੋਈ ਗਿਫਟ ਗਿਫਟ ਕਰਨੀ ਤਾਂ ਕਰ ਚੱਲੋ ਚੱਲੋ ਕੋਈ ਜਵਾਬ ਅਸੀਂ ਸਮਾਨ ਕਾਫੀ ਲੈ ਲਿਆ ਤੇ ਬਿੱਲ ਕਰਾਉਣਾ ਜੀ ਹੁਣ ਤੇ ਕੱਪੜਾ ਕਾਫਾ ਜਾਂ ਕਾਫੀ ਲੈ ਲਿਆ ਬੋਸਕੀ ਦਾ ਵੀ ਲੈ ਲਿਆ ਹੋਰ ਵੀ ਲੈ ਲਿਆ ਤੇ ਬਿੱਲ ਕਰਾਈਏ ਭਾਈ ਹੁਣੇ ਤੋਂ ਕਿਉਂਕਿ ਜਾਣਾ ਪਹਿਲਾਂ ਨਾ ਨਾ ਧਾਰ ਚੱਲਦਾ ਈ ਧਾਰ ਚੱਲਦਾ ਈ ਨਾ ਪਹਿਲਾਂ ਹਾਂਜੀ ਹਾਂਜੀ ਅੱਜ ਨਹੀਂ ਕਰਦੇ ਧਾਰ ਜਦੋਂ ਅਸੀਂ ਬਾਰਡਰ ਟੱਪ ਗਏ ਫਿਰ ਤੂੰ ਕੌਣ ਹੈ ਕੌਣ ਉਹਨੇ ਤਾਂ ਸਿਰੇ ਉਹਨੇ ਸਿੰਦਾ ਹੀ ਕਰਦਾ ਨਹੀਂ ਹੁਣ ਨਹੀਂ ਕਰਦੇ ਧਾਰ ਇੱਜ਼ਤ ਰੱਖਦੀ ਕਹੀਦੇ ਚਲ ਜਿਓ ਇਹਨਾਂ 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 ਨੂੰ ਐ ਪਤਾ ਵੀ ਇਹਨਾਂ ਨੇ ਕੱਲ ਨੂੰ ਚੱਲ ਜਾਣਾ ਨਾ ਤਾਂ ਕਰਕੇ ਹੁਣ ਕੋਈ ਧਾਰ ਨਹੀਂ ਹੈਗਾ ਚਲੋ ਚਲੋ ਬਈ ਕਰ ਬਣਾ ਦੋ ਬਿੱਲ ਲੈ ਬਈ ਹੁਣ ਅਸੀਂ ਚੱਲੇ ਆ ਗੁਲਬਰਗ ਨੂੰ ਲਾ ਲਿਆ ਮੋਢੇ ਸਮਾਨ ਲਾਹੌਰ ਦਾ ਲਾਹੌਰ ਦਾ ਪੌਸ਼ ਏਰੀਆ ਤੇ ਉਹ ਆਟੋ ਤੇ ਜਾਣ ਲੱਗਿਆ ਸੀ ਹਾਂਜੀ ਆਪਣੀ ਗੱਡੀ ਤੇ ਜਾਵਾਂਗੇ ਨਾ ਪਾਰਕਿੰਗ ਦਾ ਇਸ਼ੂ ਇੱਧਰ ਜਾਓ ਉੱਧਰ ਜਾਓ ਗੱਡੀ ਦੀ ਪਾਰਕਿੰਗ ਦਾ ਬਹੁਤ ਇਸ਼ੂ ਅੱਜ ਰਫਤਾਰ ਘੁੰਮਿਆ ਅੱਜ ਰਫਤਾਰ ਘੁੰਮਿਆ ਇਹ ਜਿਹੜੀ ਰਕਸ਼ਾ ਚੜ ਗਏ ਆ ਉੱਪਰ ਮਿਲੀ ਉੱਪਰ ਚੜ ਗਏ ਆ 5 ਰਕਸ਼ਾ ਮਿਲੇ ਉੱਤੇ ਚੜ ਗਏ ਆ ਜਿਹੜਾ ਮਰਜੀ ਮਿਲ ਜੇ ਸ਼ੈਂਪੀ ਦੀ ਦੱਦੀ ਹੁਣ ਸ਼ੈਂਪੀ ਦੀ ਦੱਦੀ ਚੱਲਣ ਲੱਗੀ ਆ ਹੁਣ ਗੁਲਬਰਗ ਲਈ ਹਾਂਜੀ ਲਾਹੌਰ ਦਾ ਪਾਵਰ ਰਿੱਪੜ ਪਾਵਾਂ ਲਾਹੌਰ ਦਾ ਪਾਵਰ ਲਾਹੌਰ ਲੁੱਟ ਲਿਆ ਲਾਹੌਰ ਲੁੱਟ ਲਿਆ ਓ ਬੱਲੇ ਬਾਈ ਤੇਰੇ ਇਹ ਵੀ ਤੌਰ ਸ਼ਿਕਾਇਤਾਂ ਦੀ ਤੌਰ ਦਾਗਾ ਧੁੰਦ ਪੈਣੀ ਸ਼ੁਰੂ ਹੋ ਗਈ ਯਾਰ ਛਿੱਕਾਂ ਮਾਰੀ ਜਾਂਦਾ ਬਾਈ ਵੀ ਠੰਡ ਲੱਗਦੀ ਹੈ ਯਾਰ ਕੀ ਕਰੀਏ ਬੱਚੇ ਦੀ ਰੋਟੀ ਕਮਾਣੀ ਹੁੰਦੀ ਹੈ ਹਾਂਜੀ ਲੈ ਆ 500 ਦਾ ਖੇਚ ਲੈ ਕੀ ਯਾਦ ਰੱਖੇਗਾ ਤੂੰ ਵੀ ਚੱਕ ਠੀਕ ਹੈ ਖੁਸ਼ ਹੈ ਚੰਗਾ ਭਰਾਵਾ ਮੇਰ ਮਿਲਾਂਗੇ ਸ਼ੁਕਰੀਆ ਲਓ ਜੀ ਅਸੀਂ ਪਹੁੰਚ ਗਿਆਂ ਇਹ ਰੈਸਟੋਰੈਂਟ ਤੇ ਆ ਸਾਮੀ ਨੇ ਲਵਾਵ ਦੇ ਕੇ ਸਾਮੀ ਇਹਨਾਂ ਨੂੰ ਸੈਟ ਤੇ ਬੇਇਜ਼ਤੀ ਕਰਾ ਰਹੀ ਜਿਵੇਂ ਅਸੀਂ ਲਵਾਵੇ ਚੱਕੇ ਅਸੀਂ ਡਿਨਰ ਨਾਲੇ ਲੱਗ ਨਹੀਂ ਰਹੇ ਸਾਮੀ ਕੋਈ ਕੱਢ ਦੋ ਉਹਨੂੰ ਬੇਇਜ਼ਤੀ ਕਰਾ ਛੱਡ ਦੇ ਨੂੰ ਤੇ ਅਸੀਂ ਬਈ ਹੁਣ ਕਰਨਾ ਇੱਥੇ ਡਿਨਰ ਤੇ ਇਨਵਾਈਟ ਕੀਤਾ ਕਿਸੇ ਫੈਮਿਲੀ ਵੱਲੋਂ ਇੱਥੇ ਅਸੀਂ ਐ ਫਿਰਦੇ ਅਸੀਂ ਐ ਫਿਰਦੇ ਆ ਬਾਜ਼ਾਰਾਂ ਚੋਂ ਆ ਕੇ ਦੇਖੋ ਕਿਵੇਂ ਆਏ ਸਮੀਰ ਕੀ ਲਫਫੇ ਚੱਕੀ ਫਿਰਦੇ ਤੇ ਸਕੈਨ ਸਕੂਨ ਹੁੰਦਾ ਸਮੀ ਚਲੋ ਭਾਈ ਸਿੱਟ ਦੇ ਕੇ ਸਮੀ ਨੂੰ ਗਏ ਇਹਨਾਂ ਨੂੰ ਸਮੀ ਸਿੱਟ ਦੇ ਅੱਛਾ ਮੈਂ ਤਾਂ ਦੇਈਆਂ ਲੋ ਵੀ ਹੁਣ ਅਸੀਂ ਚੱਲਿਆਂ ਰੂਫ ਟਾਪ ਤੇ ਕਹਿੰਦੇ ਬਿਲਕੁਲ ਉੱਪਰ ਜਾਣਾ ਹੈ ਜਿੱਥੋਂ ਪੂਰਾ ਲਾਹੌਰ ਦੇਖੂਗਾ ਤੇ ਉੱਥੇ ਬਹਿ ਕੇ ਜੇ ਲਾਹੌਰ ਦੇ ਕੋਠੇ ਤੇ ਬਹਿ ਕੇ ਛੱਤ ਤੇ ਬਹਿ ਕੇ ਜੇ ਖਾਣਾ ਖਾਣਾ ਹੈਗਾ ਅਸੀਂ ਤੇ ਇਹ ਲਾਹੌਰ ਜਿਹੜੇ ਸੋਹਣੇ ਸੋਹਣੇ ਰੈਸਟੋਰੈਂਟ ਲਾਹੌਰ ਜਿਹਨੇ ਸੋਹਣੇ ਸੋਹਣੇ ਹੋਟਲ ਹੈ। ਜੀ। ਆਪਾਂ ਨੂੰ ਸ਼ੁਕਰੀਆ ਜੀ। ਤੇ ਵੈਸੇ ਤਾਂ ਸਾਨੂੰ ਮਿਲਦੇ ਰਹੇ ਆ ਪਹਿਲਾਂ ਵੀ ਮਿਲੇ ਇੱਕ ਦੋ ਵਾਰ ਤੇ ਇਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਣਾ ਸੀਗਾ। थैंक यू जी ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਮਾਜ਼ਮ ਸਾਹਿਬ ਦੀ ਇੱਕ ਐਪੀਟ ਹੈ ਕਿ ਇਹ ਬੁਰੇ ਬਲਾ ਤੋਂ ਉਸ ਸਪੈਸ਼ਲੀ ਸਪੈਸ਼ਲੀ ਆਏ ਨੇ ਇਸ ਗੱਲ ਲਈ ਆਏ ਨੇ ਕਿ ਕੱਲ ਭਾਈ ਸਾਹਿਬ ਨੇ ਚਲੇ ਜਾਣਾ ਹੈ ਕੋਈ ਮੁਲਾਕਾਤ ਨਹੀਂ ਸੀ ਹੋਣੀ ਤੇ ਇਹਨਾਂ ਨੇ ਇੱਕ ਸ਼ਾਦੀ ਦਾ ਫੰਕਸ਼ਨ ਅੱਧਾ ਘੋਟ ਛੱਡ ਦਿੱਤਾ ਕਿਹਾ ਕਿ ਨਹੀਂ ਅੱਧਾ ਘੱਟ ਅਰ ਰਿਸੈਪਸ਼ਨ ਛੱਡ ਗਿਆ ਅੱਧਾ ਘੱਟ ਛੱਡ ਗਿਆ ਸਾਡੇ ਲਈ ਕਿਉਂਕਿ ਅਸੀਂ ਵਾਪਸ ਜਾਣਾ ਸੀ ਤੇ ਸ਼ੁਕਰੀਆ ਬਈ ਥੈਂਕ ਯੂ ਬਹੁਤ ਬਹੁਤ